ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਊਧਮ ਸਿੰਘ ਦੀ ਜ਼ਿੰਦਗੀ ਦੇ ਭਾਗ 22ਵੇਂ ਬਾਰੇ। ਸੋ ਭਾਗ 21 ਵਿੱਚ ਤੁਸੀਂ ਵੇਖਿਆ ਵੀ ਜਿਹੜਾ ਊਧਮ ਸਿੰਘ ਹੈ ਉਹ ਜੇਲ੍ਹ ਵਿੱਚ ਬੰਦ ਹੁੰਦਾ ਹੈ ਤੇ ਉੱਥੇ ਭਗਤ ਸਿੰਘ ਵੀ ਆ ਜਾਂਦਾ ਹੈ। ਉਹ ਵੀ ਕਿਸੇ ਕੇਸ ਵਿੱਚ ਹੈ ਜਿਹੜਾ ਅੰਦਰ ਬੰਦ ਕੀਤਾ ਹੁੰਦਾ ਅੰਗਰੇਜ਼ਾਂ ਨੇ। ਭਗਤ ਸਿੰਘ ਜੇਲ੍ਹ ਅੰਦਰ ਹੋਰ ਕ੍ਰਾਂਤੀਕਾਰੀਆਂ ਨਾਲ ਗੱਲਬਾਤ ਕਰਦਾ ਹੈ ਤੇ ਇੰਨੀ ਦੇਰ ਵਿੱਚ ਭਗਤ ਸਿੰਘ ਦੇ ਜਿਹੜੇ ਹੈਗੇ ਉਹ ਸ਼ਿਫਟ ਕਰਨ ਦੇ ਆਰਡਰ ਆ ਜਾਂਦੇ ਨੇ, ਜਾਣੀ ਕਿ ਜੇਲ੍ਹ ਸ਼ਿਫਟ ਹੋਣੀ ਆ ਹੁਣ ਉਹਦੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਭਗਤ ਸਿੰਘ ਦੇ ਕੁਝ ਦਿਨਾਂ ਦੇ ਸਾਥ ਨੇ ਊਧਮ ਸਿੰਘ ਵਿੱਚ ਨਵੀਂ ਊਰਜਾ ਭਰ ਦਿੱਤੀ। ਉਹਨੇ ਸੋਚਿਆ ਵੀ ਮੇਰੇ ਨਾਲੋਂ ਕਿੰਨੀ ਛੋਟੀ ਉਮਰ ਹੈ, ਪਰ ਸੂਝ-ਬੂਝ ਮੇਰੇ ਨਾਲੋਂ ਕਿੰਨੀ ਵਧੇਰੀ ਹੈ ਇਹਦੀ। ਕਿਸ ਤਰ੍ਹਾਂ ਸਿਆਣਪ ਭਰੀਆਂ ਗੱਲਾਂ ਕਰਦਾ, ਮਰਨ ਦਾ ਜ਼ਰਾ ਵੀ ਭੈ ਨਹੀਂ ਹੈਗਾ ਇਹਨੂੰ। ਇੱਕ ਦਿਨ ਆਖਦਾ ਸੀ ਵੀ ਮੇਰੀ ਇੱਛਾ ਹੈ ਵੀ ਅੰਗਰੇਜ਼ ਮੈਨੂੰ ਗੋਲੀ ਨਾਲ ਮਾਰਨ। ਵਾਹ ਭਗਤ ਸਿਆਂ, ਤੂੰ ਸੱਚਮੁੱਚ ਮੇਰਾ ਗੁਰੂ ਹੈ। ਦੇਸ਼ ਭਗਤੀ ਦਾ ਜਜ਼ਬਾ ਕੋਈ ਤੇਰੇ ਕੋਲੋਂ ਸਿੱਖੇ। ਮੈਂ ਜੇਲ੍ਹ ਤੋਂ ਬਾਹਰ ਜਾਵਾਂਗਾ, ਮੈਂ ਆਪਣਾ ਪ੍ਰਣ ਪੂਰਾ ਕਰਾਂਗਾ। ਮਰਨ ਤੋਂ ਤਾਂ ਮੈਂ ਪਹਿਲਾਂ ਵੀ ਕਦੇ ਨਹੀਂ ਸੀ ਡਰਿਆ। ਜਦ ਦਾ ਜਲਿਆਂਵਾਲਾ ਕਤਲੇਆਮ ਅੱਖੀਂ ਵੇਖਿਆ, ਮੈਂ ਉਦੋਂ ਦਾ ਹੀ ਬਦਲੇ ਦੀ ਭਾਵਨਾ ਵਿੱਚ ਸੜਦਾ ਪਿਆ। ਜੇ ਮੈਨੂੰ ਪਿੱਛੋਂ ਜੱਫਾ ਮਾਰ ਕੇ ਮੇਰੀਆਂ ਬਾਹਾਂ ਨਾ ਜਕੜੀਆਂ ਹੁੰਦੀਆਂ, ਮੈਂ ਇਹਨਾਂ ਦੇ ਕਿੱਥੇ ਕਾਬੂ ਆਉਣਾ ਸੀ। ਭਗਤ ਸਿਆਂ ਮੇਰੇ ਗੁਰੂ, ਇੰਨੇ ਦਿਨ ਤੇਰੇ ਨਾਲ ਬਿਤਾ ਕੇ, ਤੇਰੀਆਂ ਗੱਲਾਂ ਸੁਣਾ ਕੇ, ਤੇਰੀਆਂ ਦਲੀਲਾਂ ਸੁਣ ਕੇ, ਤੇਰੇ ਅੰਦਰ ਆਜ਼ਾਦੀ ਲਈ ਲੜਨ ਦਾ ਜਨੂੰਨ ਵੇਖ ਕੇ ਮੈਨੂੰ ਗਰਵ ਹੋਵੇਗਾ ਜੇ ਮੇਰੀ ਮੌਤ ਆਜ਼ਾਦੀ ਦੀ ਲੜਾਈ ਦੇ ਲੇਖੇ ਲੱਗੇ। ਅਜੇ ਤਾਂ ਰਿਹਾਈ ਹੋਣ ਵਿੱਚ 2-2.5 ਸਾਲ ਪਏ ਨੇ। ਮੈਂ ਕੋਸ਼ਿਸ਼ ਕਰਦਾ ਰਵਾਂਗਾ ਵੀ ਮੇਰੇ ਅੰਦਰ ਬਦਲੇ ਦੀ ਬਲ ਰਹੀ ਅੱਗ ਮੱਠੀ ਨਾ ਪਵੇ। ਸੌਂਦਾ ਜਾਗਦਾ ਹਰ ਸਮੇਂ ਊਧਮ ਸਿੰਘ ਅਜਿਹੇ ਵਿਚਾਰਾਂ ਵਿੱਚ ਡੁੱਬਿਆ ਰਹਿੰਦਾ ਸੀ। ਕਦੇ ਆਪਣੀ ਬੇਬਸੀ ਉੱਪਰ ਉਹਨੂੰ ਖਿਝ ਆਉਂਦੀ ਵੀ ਕਿਵੇਂ ਫੜ ਲਿਆ ਉਹਨਾਂ ਨੇ ਮੈਨੂੰ, ਮੈਂ ਇੰਨਾ ਅਵੇਸਲਾ ਕਿਉਂ ਸੀਗਾ, ਕਾਸ਼ ਮੈਂ ਵੀ ਕੋਈ ਕਾਰਨਾਮਾ ਕਰਕੇ ਭਗਤ ਸਿੰਘ ਹੋਰਾਂ ਵਾਂਗੂ ਆਪ ਗ੍ਰਿਫਤਾਰ ਹੁੰਦਾ। ਕਈ ਵਾਰ ਉਸ ਉੱਪਰ ਖਿਝ ਅਤੇ ਗੁੱਸੇ ਦਾ ਦੌਰ ਆਉਂਦਾ, ਉਹ ਗੁੰਮਸੁੰਮ ਹੋਇਆ ਰਹਿੰਦਾ। ਬੈਰਕ ਦੇ ਅੰਦਰੋਂ ਨਾ ਨਿਕਲਦਾ। ਗਦਰੀ ਉਸ ਨੂੰ ਵੇਖ ਕੇ ਹੈਰਾਨ ਹੁੰਦੇ। ਉਸ ਦੇ ਸੁਭਾਅ ਵਿੱਚ ਆਈ ਤਬਦੀਲੀ ਦੀ ਉਹਨਾਂ ਨੂੰ ਸਮਝ ਨਾ ਆਉਂਦੀ। ਜਦ ਉਹ ਉਸ ਬਾਰੇ ਫਿਕਰ ਕਰਦੇ ਤਾਂ ਉਹਨਾਂ ਨੂੰ ਖੁਸ਼ ਕਰਨ ਲਈ ਉਹ ਗਾਉਣ ਲੱਗ ਪੈਂਦਾ ਵੀ ਚੁੱਕ ਲੋ ਬਗਾਵਤਾਂ ਦੀਆਂ ਲਾਲ ਝੰਡੀਆਂ, ਵੱਢ ਸੁੱਟੋ ਗੋਰੇ ਮੇਵਾਂ ਕਰੋ ਰੰਡੀਆਂ। ਕੁਝ ਦਿਨਾਂ ਬਾਅਦ ਊਧਮ ਸਿੰਘ ਨੂੰ ਪਤਾ ਲੱਗਾ ਵੀ ਲਾਹੌਰ ਦੀ ਜੇਲ੍ਹ ਵਿੱਚ ਭਗਤ ਸਿੰਘ ਤੇ ਉਹਦੇ ਸਾਥੀਆਂ ਨੇ ਭੁੱਖ ਹੜਤਾਲ ਕਰ ਦਿੱਤੀ ਹੈ। ਫਿਰ ਭਗਤ ਸਿੰਘ ਹੋਰਾਂ ਉੱਪਰ ਮੁਕੱਦਮਾ ਚੱਲਣ ਤੇ ਤਰੀਕਾਂ ਪੈਣ ਦੀਆਂ ਕਨਸੋਹਾਂ ਮੀਆਂਵਾਲੀ ਜੇਲ੍ਹ ਵਿੱਚ ਆਉਂਦੀਆਂ ਰਹਿੰਦੀਆਂ, ਕਦੇ ਅਧੂਰੀਆਂ ਕਦੇ ਵਧਾ ਚੜ੍ਹਾ ਕੇ। ਇੱਕ ਦਿਨ ਇਹ ਵੀ ਸੂਈਏ ਪੁਲਸੀਏ ਰਾਹੀਂ ਗਦਰੀਆਂ ਨੇ ਜਾਣਿਆ ਵੀ ਭਗਤ ਸਿੰਘ ਗੋਰਿਆਂ ਦੀ ਅਦਾਲਤ ਵਿੱਚ ਸ਼ੇਰ ਵਾਂਗ ਗਰਜਦਾ ਹੈ। ਊਧਮ ਸਿੰਘ ਦਾ ਗਰਵ ਨਾਲ ਸੀਨਾ ਚੌੜਾ ਹੋ ਜਾਂਦਾ। ਕਦੇ ਖਬਰ ਮਿਲਦੀ ਵੀ ਲਾਹੌਰ ਦੀ ਸੈਂਟਰਲ ਜੇਲ੍ਹ ਵਿੱਚ ਭਗਤ ਸਿੰਘ ਤੇ ਉਹਦੇ ਸਾਥੀਆਂ ਨੇ ਫੇਰ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਕਿਧਰੋਂ ਕੋਈ ਉੜਦੀ ਖਬਰ ਆਉਂਦੀ ਵੀ ਭਗਤ ਸਿੰਘ ਦੇ ਸਾਥੀਆਂ ਵਿੱਚੋਂ ਇੱਕ ਸਾਥੀ ਜੈ ਗੋਪਾਲ ਵਾਅਦਾ ਮਾਫ ਗਵਾਹ ਬਣ ਗਿਆ, ਉਸਨੇ ਸਾਰੇ ਭੇਦ ਖੋਲ੍ਹ ਦਿੱਤੇ ਨੇ। ਊਧਮ ਸਿੰਘ ਨੇ ਗਾਲ ਕੱਢ ਕੇ ਜ਼ਮੀਨ ਉੱਪਰ ਥੁੱਕਿਆ ਵੀ ਸਾਲਾ ਗੰਦਾ ਖੂਨ, ਪਤਾ ਨਹੀਂ ਵੀ ਭਾਰਤ ਵਿੱਚੋਂ ਗੱਦਾਰਾਂ ਦਾ ਕਦੋਂ ਬੀਜ ਨਾਸ ਹੋਵੇਗਾ। ਸਾਲ 1929 ਖਤਮ ਹੋ ਗਿਆ ਸੀਗਾ। ਜੇਲ੍ਹ ਦੀ ਉਹੀ ਰੂਟੀਨ ਜ਼ਿੰਦਗੀ, ਦਿਨ ਚੜ੍ਹਦਾ ਰਾਤ ਪੈਂਦੀ, ਕਦੇ ਸਖਤ ਕੰਮ ਕਰਨ ਦੀ ਸਜ਼ਾ ਮਿਲ ਜਾਂਦੀ, ਕੈਦੀਆਂ ਤੋਂ ਮੁਸ਼ੱਕਤ ਉਵੇਂ ਹੀ ਲਈ ਜਾਂਦੀ। ਪਹਿਲਾਂ ਵਾਂਗ ਹੀ ਟੁੱਟਦੀਆਂ ਅਧੂਰੀਆਂ ਖਬਰਾਂ ਜੇਲ੍ਹ ਅੰਦਰ ਪੁੱਜਦੀਆਂ ਰਹੀਆਂ। ਮਹਾਤਮਾ ਗਾਂਧੀ ਹਿੰਸਾ ਦਾ ਸਖਤ ਵਿਰੋਧੀ ਹੈ। ਕ੍ਰਾਂਤੀਕਾਰੀਆਂ ਨੂੰ ਉਹ ਸਿਰਫਰੇ ਆਖਦਾ ਹੈ, ਉਹ ਮੁਕੰਮਲ ਆਜ਼ਾਦੀ ਦਾ ਵੀ ਹਾਮੀ ਨਹੀਂ ਹੈਗਾ। ਪੂਰੇ ਦੇਸ਼ ਵਿੱਚ ਆਕਰੋਸ਼ ਫੈਲ ਰਿਹਾ ਹੈ। ਭਗਤ ਸਿੰਘ ਤੇ ਉਹਦੇ ਸਾਥੀ ਪੂਰੇ ਦੇਸ਼ ਵਿੱਚ ਨੌਜਵਾਨਾਂ ਦੇ ਹੀਰੋ ਬਣ ਗਏ ਨੇ।
ਇੱਕ ਦਿਨ ਜੇਲ੍ਹ ਵਿੱਚ ਖਬਰ ਆਈ ਵੀ ਜਦ ਭਗਤ ਸਿੰਘ ਤੇ ਉਹਦੇ ਸਾਥੀ ਅੰਗਰੇਜ਼ ਅਦਾਲਤ ਵਿੱਚ ਆਏ ਤਾਂ ਸਾਰੇ ਰਲ ਕੇ ਗਾਉਣ ਲੱਗ ਪਏ ਵੀ ਕਭੀ ਵੋ ਦਿਨ ਵੀ ਆਏਗਾ ਕਿ ਆਜ਼ਾਦ ਹਮ ਹੋਗੇ, ਇਹ ਆਪਣੀ ਹੀ ਜ਼ਮੀਨ ਹੋਗੀ, ਇਹ ਆਪਣਾ ਆਸਮਾਂ ਹੋਗਾ। ਸਾਰਾ ਅਦਾਲਤੀ ਹਾਲ ਭਰਿਆ ਪਿਆ ਸੀ ਤੇ ਭਗਤ ਸਿੰਘ ਹੋਰਾਂ ਦੇ ਗੀਤ ਦੀ ਧੁਨੀ ਨਾਲ ਧੁਨੀ ਮਿਲਾ ਕੇ ਲੋਕ ਗਾ ਰਹੇ ਸਨ ਤੇ ਤਾੜੀਆਂ ਮਾਰ ਰਹੇ ਸਨ। ਸੁਣ ਕੇ ਊਧਮ ਸਿੰਘ ਦੇ ਅੰਦਰੋਂ ਬਲਦੀ ਲਾਟ ਦਾ ਸੇਕ ਨਿਕਲਿਆ ਕਿ ਕਾਸ਼ ਮੈਂ ਭਗਤ ਸਿੰਘ ਹੋਰਾਂ ਦੇ ਨਾਲ ਖੜਾ ਹੁੰਦਾ ਜਾਂ ਲੋਕਾਂ ਦੀ ਭੀੜ ਵਿੱਚ ਖੜਾ ਉਹਨਾਂ ਦੇ ਨਾਲ ਗਾ ਰਿਹਾ ਹੁੰਦਾ। ਸਮਾਂ ਲੰਘਦਾ ਗਿਆ, ਕਦੇ-ਕਦੇ ਆਈ ਕੋਈ ਖਬਰ ਊਧਮ ਸਿੰਘ ਨੂੰ ਬੇਚੈਨ ਕਰਦੀ ਰਹੀ। ਇੱਕ ਦਿਨ ਤਾਂ ਜਿਵੇਂ ਉਹਦਾ ਸਾਹ ਹੀ ਰੁਕ ਗਿਆ, ਜਦੋਂ ਉਸ ਨੂੰ ਗਦਰੀ ਬਾਬੇ ਕਰਮ ਸਿੰਘ ਧੂਤ ਨੇ ਦੱਸਿਆ ਵੀ ਊਧਮ ਸਿੰਘ ਪੁੱਤਰਾ, ਬੜੀ ਮਾੜੀ ਖਬਰ ਆਈ ਹੈ। ਊਧਮ ਸਿੰਘ ਮੂੰਹੋਂ ਕੁਝ ਨਾ ਬੋਲਿਆ, ਪਰ ਉਹ ਖਬਰ ਸੁਣਨ ਲਈ ਆਪਣੇ ਆਪ ਨੂੰ ਤਿਆਰ ਕਰਦਾ ਦਿਸਿਆ। ਪੁੱਤਰ, ਸੁਣਿਆ ਵੀ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਤਿੰਨਾਂ ਨੂੰ ਅੰਗਰੇਜ਼ੀ ਜੱਜ ਨੇ ਮੌਤ ਦੀ ਸਜ਼ਾ ਸੁਣਾਈ ਹੈ। ਇਹ ਆਖ ਕੇ ਕਰਮ ਸਿੰਘ ਨੇ ਮੂੰਹ ਪੁਆ ਲਿਆ ਤਾਂ ਕਿ ਊਧਮ ਸਿੰਘ ਉਹਦੀਆਂ ਭਰੀਆਂ ਅੱਖਾਂ ਨਾ ਵੇਖ ਸਕੇ। ਸੁਣ ਕੇ ਊਧਮ ਸਿੰਘ ਸੁੰਨ ਹੋ ਗਿਆ। ਉਸ ਨੂੰ ਇੰਨਾ ਸਦਮਾ ਲੱਗਾ ਕਿ ਉਹ ਆਪਣੀ ਬੈਰਕ ਵਿੱਚ ਚਲਿਆ ਗਿਆ। ਖਾਣਾ ਪੀਣਾ ਛੱਡ ਦਿੱਤਾ। ਦੂਸਰੇ ਸਾਥੀ ਕੈਦੀਆਂ ਨਾਲ ਗੱਲਬਾਤ ਬੰਦ ਕਰ ਦਿੱਤੀ ਉਹਨੇ। 23 ਮਾਰਚ 1931 ਨੂੰ ਭਗਤ ਸਿੰਘ ਤੇ ਸਾਥੀਆਂ ਨੂੰ ਦਿੱਤੀ ਫਾਂਸੀ ਦੀ ਖਬਰ ਵੀ ਊਧਮ ਸਿੰਘ ਨੂੰ ਜੇਲ੍ਹ ਵਿੱਚ ਹੀ ਮਿਲੀ। ਊਧਮ ਸਿੰਘ ਅੰਦਰ ਜਿਉਣ ਦਾ ਚਾਅ ਹੀ ਖਤਮ ਹੋ ਗਿਆ। ਉਹ ਆਪਣੇ ਆਪ ਨਾਲ ਗੱਲਾਂ ਕਰਦਾ ਰਹਿੰਦਾ। ਉਸ ਦੀ ਰਿਹਾਈ ਦਾ ਵਕਤ ਵੀ ਨੇੜੇ ਆ ਰਿਹਾ ਸੀ। ਉਹ ਸੋਚਦਾ ਰਹਿੰਦਾ ਵੀ ਇਹ ਮਹਾਨ ਯੋਧੇ ਤਾਂ ਅਮਿੱਟ ਪੈੜਾਂ ਛੱਡ ਗਏ, ਹੁਣ ਮੇਰਾ ਇਮਤਿਹਾਨ ਹੋਵੇਗਾ। ਦੇਸ਼ ਦੀ ਖਾਤਰ ਮੈਂ ਕਦ ਫਾਂਸੀ ਦਾ ਰੱਸਾ ਚੁੰਮਾਂਗਾ? ਮੇਰਾ ਦੇਸ਼, ਮੇਰੇ ਦੇਸ਼ ਦੇ ਲੋਕ, ਮੈਂ ਆਜ਼ਾਦ ਹੋ ਰਿਹਾ, ਮੈਂ ਆ ਰਿਹਾ। ਤੇ ਫਿਰ ਐਤਵਾਰ ਤੇ ਹੋਰ ਛੁੱਟੀਆਂ ਕੱਢ ਕੇ 23 ਅਕਤੂਬਰ 1931 ਨੂੰ ਊਧਮ ਸਿੰਘ ਨੂੰ ਮੀਆਂਵਾਲੀ ਜੇਲ੍ਹ ਤੋਂ ਰਿਹਾ ਕਰ ਦਿੱਤਾ ਗਿਆ। ਉਸ ਨੇ 4 ਸਾਲ 1 ਮਹੀਨਾ ਤੇ 24 ਦਿਨ ਜੇਲ੍ਹ ਵਿੱਚ ਗੁਜ਼ਾਰੇ। ਜੇਲ੍ਹ ਵਿੱਚੋਂ ਬਾਹਰ ਆਉਣ ਤੋਂ ਬਾਅਦ ਊਧਮ ਸਿੰਘ ਦੁਚਿੱਤੀ ਵਿੱਚ ਸੀਗਾ। ਪਹਿਲਾਂ ਕਿੱਥੇ ਜਾਵਾਂ, ਲਾਹੌਰ, ਅੰਮ੍ਰਿਤਸਰ ਜਾਂ ਸੁਨਾਮ? ਪਰ ਉਸ ਨੂੰ ਫੈਸਲਾ ਕਰਨ ਵਿੱਚ ਬਹੁਤੀ ਦੇਰ ਨਾ ਲੱਗੀ। ਮੀਆਂਵਾਲੀ ਤੋਂ ਰਵਾਨਾ ਹੋਣ ਲਈ ਉਸ ਨੇ ਆਪਣਾ ਸਮਾਨ ਸਾਂਭਿਆ ਤੇ ਫਿਰ ਕਦੇ ਰੇਲ ਰਾਹੀਂ, ਕਦੇ ਬੱਸ ਰਾਹੀਂ ਸਫ਼ਰ ਕਰਦਾ ਉਹ ਲਾਹੌਰ ਹੁੰਦਾ ਹੋਇਆ ਫਿਰੋਜ਼ਪੁਰ ਆ ਗਿਆ। ਦੁਪਹਿਰ ਅਜੇ ਢਲੀ ਨਹੀਂ ਸੀਗੀ, ਹੁਸੈਨੀਵਾਲਾ ਦੇ ਨੇੜੇ ਸਤਲੁਜ ਦੇ ਕੰਢੇ, ਜਿੱਥੇ ਅੰਗਰੇਜ਼ੀ ਹਕੂਮਤ ਨੇ ਰਾਤ ਦੇ ਹਨੇਰੇ ਵਿੱਚ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀਆਂ ਦੇਹਾਂ ਦਾ ਅੰਤਮ ਸੰਸਕਾਰ ਕੀਤਾ ਸੀਗਾ, ਊਧਮ ਸਿੰਘ ਉੱਥੇ ਹੱਥ ਜੋੜੀ ਖੜਾ ਸੀ। ਅੱਖਾਂ ਵਿੱਚ ਪਾਣੀ ਸੀ ਉਹਦੇ। ਉਸ ਨੂੰ ਦੁੱਖ ਸੀਗਾ, ਪਛਤਾਵਾ ਵੀ ਕਰ ਰਿਹਾ ਸੀ ਉਹ। ਮਾਫ ਕਰਨਾ ਮੇਰੇ ਗੁਰੂਓ, ਮੇਰੇ ਮਿੱਤਰੋ, ਮੇਰੇ ਸਾਥੀਓ, ਮੈਂ ਤੁਹਾਡਾ ਸਾਥ ਨਹੀਂ ਦੇ ਸਕਿਆ, ਪਰ ਅੱਜ ਇੱਕ ਵਾਰ ਫੇਰ ਮੈਂ ਪ੍ਰਣ ਕਰਦਾ ਵੀ ਤੁਹਾਡੀਆਂ ਪਾਈਆਂ ਪੈੜਾਂ ਤੇ ਹੀ ਚੱਲਾਂਗਾ। ਕੀ ਪਤਾ ਮੈਂ ਵੀ ਤੁਹਾਡੇ ਵਾਂਗ ਆਜ਼ਾਦ ਭਾਰਤ ਨੂੰ ਨਾ ਵੇਖ ਸਕਾਂ, ਪਰ ਇਸ ਨੂੰ ਆਜ਼ਾਦ ਕਰਨ ਲਈ ਮੈਂ ਇਸ ਉੱਪਰੋਂ ਸਭ ਕੁਝ ਵਾਰ ਦਿਆਂਗਾ ਆਪਣਾ। ਤੇ ਫੇਰ ਉਹ ਸਤਲੁਜ ਦੇ ਪਾਣੀ ਵੱਲ ਵੇਖਣ ਲੱਗ ਪਿਆ, ਵੇਖਦਾ ਰਿਹਾ, ਸੋਚਣ ਲੱਗ ਪਿਆ ਕਿੰਨਾ ਪਾਣੀ ਵਗ ਗਿਆ ਹੋਵੇਗਾ ਹੁਣ ਤੱਕ ਸਤਲੁਜ। ਤੂੰ ਗਵਾਹ ਹੈ ਵੀ ਮੇਰੇ ਪ੍ਰਣ ਦਾ, ਤੂੰ ਗਵਾਹ ਹੈ ਮੇਰੇ ਸਾਹਮਣੇ ਕਿਵੇਂ ਅੰਗਰੇਜ਼ਾਂ ਨੇ ਕਾਇਰਾਂ ਵਾਂਗ ਇਹਨਾਂ ਸੂਰਬੀਰਾਂ ਦੀਆਂ ਦੇਹਾਂ ਦਾ ਅਪਮਾਨ ਕੀਤਾ। ਮੈਂ ਇਹਦਾ ਬਦਲਾ ਲਵਾਂਗਾ। ਊਧਮ ਸਿੰਘ ਚੁੱਪ ਮੌਨ ਉੱਥੇ ਬਹਿ ਗਿਆ। ਉਸ ਜਗ੍ਹਾ ਨੂੰ ਵੇਖਣ ਲੱਗਾ ਜਿੱਥੇ ਸੰਸਕਾਰ ਕੀਤਾ ਗਿਆ ਸੀਗਾ। ਉੱਥੋਂ ਦੀ ਮਿੱਟੀ ਅਤੇ ਰਾਖ ਦੇ ਨਿਸ਼ਾਨਾਂ ਨੂੰ ਛੂਹ ਕੇ ਵੇਖਣ ਲੱਗਾ। ਉਹ ਕੁਝ ਬੁੜਬੁੜਾਉਣ ਲੱਗ ਪਿਆ, ਜਿਵੇਂ ਉਹਨਾਂ ਯੋਧਿਆਂ ਨਾਲ ਸੰਵਾਦ ਕਰ ਰਿਹਾ ਹੋਵੇ ਉਹ। ਫਿਰ ਭਾਵੁਕ ਹੋਏ ਨੇ ਉੱਥੋਂ ਮਿੱਟੀ ਦੀ ਮੁੱਠ ਭਰ ਕੇ ਆਪਣੇ ਮੱਥੇ ਉੱਪਰ ਮਲ ਲਈ ਤੇ ਮੁੜ ਪਿਆ, ਉਦਾਸ, ਗਮਗੀਨ ਤੇ ਬੇਵਸ ਉਹ।
ਫਿਰੋਜ਼ਪੁਰ ਸ਼ਹਿਰ ਵਿੱਚ ਆ ਗਿਆ ਉਹ, ਉਂਝ ਹੀ ਬੇਮਤਲਬ ਘੁੰਮਦਾ ਰਿਹਾ। ਸਮਝ ਨਹੀਂ ਸੀ ਆ ਰਹੀ ਕਿ ਕੀ ਕਰੇ ਉਹ, ਕਿੱਧਰ ਜਾਵੇ, ਕਿਹਨੂੰ ਮਿਲੇ। ਪਿੰਡ ਜਾਂਦਾ ਤਾਂ ਉੱਥੇ ਮੇਰੇ ਕੁਝ ਦੋਸਤ ਹੈਗੇ ਨੇ, ਮਾਮਾ ਜੀ ਨੂੰ ਵੀ ਮਿਲਣਾ ਹੈ, 5 ਸਾਲ ਹੋ ਚੱਲੇ ਨੇ, ਉਸ ਨੂੰ ਦੱਸਣ ਲਈ ਵੀ ਮੇਰੇ ਕੋਲ ਕੁਝ ਵੀ ਨਹੀਂ ਹੈਗਾ। ਫਿਰੋਜ਼ਪੁਰ ਤੋਂ ਉਹ ਲੁਧਿਆਣੇ ਜਾਣ ਵਾਲੀ ਰੇਲ ਗੱਡੀ ਚੜ੍ਹ ਗਿਆ। ਉਸ ਵੇਲੇ ਊਧਮ ਸਿੰਘ ਨੂੰ ਨਹੀਂ ਸੀ ਪਤਾ ਕਿ ਮੀਆਂਵਾਲੀ ਜੇਲ੍ਹ ਤੋਂ ਰਿਹਾਅ ਹੋਣ ਸਮੇਂ ਤੋਂ ਹੀ ਅੰਗਰੇਜ਼ ਅਧਿਕਾਰੀਆਂ ਨੇ ਸੂਹੀਆਂ ਨੂੰ ਉਸ ਉੱਪਰ ਨਜ਼ਰ ਰੱਖਣ ਦੀ ਹਦਾਇਤਾਂ ਦਿੱਤੀਆਂ ਹੋਈਆਂ ਸਨ ਤੇ ਹੁਣ ਉਸ ਦੀ ਹਰ ਹਰਕਤ ਦੀ ਰਿਪੋਰਟ ਦਰਜ ਕੀਤੀ ਜਾ ਰਹੀ ਹੈ। ਸੁਨਾਮ ਆਉਣ ਤੋਂ ਪਹਿਲਾਂ ਊਧਮ ਸਿੰਘ ਨੇ ਆਪਣਾ ਹੁਲੀਆ ਬਦਲ ਲਿਆ। ਹੁਣ ਉਸ ਦੇ ਸਿਰ ਉੱਪਰ ਅੰਗਰੇਜ਼ੀ ਹੈਟ ਸੀਗੀ, ਧੁੱਪ ਵਾਲੀਆਂ ਕਾਲੀਆਂ ਐਨਕਾਂ ਲੱਗੀਆਂ ਹੋਈਆਂ ਸਨ, ਅੰਗਰੇਜ਼ਾਂ ਵਾਂਗ ਹੀ ਟਾਈ ਲਾਈ ਹੋਈ ਸੀ ਉਹਨੇ। ਉਹ ਪੂਰਾ ਸੂਟਡ ਬੂਟਡ ਅੰਗਰੇਜ਼ ਲੱਗਦਾ ਸੀ। ਸੁਨਾਮ ਪਹੁੰਚਿਆ ਤਾਂ ਊਧਮ ਸਿੰਘ ਨੂੰ ਕਿਸੇ ਨੇ ਵੀ ਨਹੀਂ ਪਛਾਣਿਆ। ਊਧਮ ਸਿੰਘ ਦਾ ਸੁਭਾਅ ਸ਼ੁਰੂ ਤੋਂ ਹੀ ਹਸਮੁਖ ਸੀਗਾ, ਹਰ ਇੱਕ ਨੂੰ ਮਜ਼ਾਕ ਕਰਨ ਦੀ ਆਦਤ ਸੀ ਉਹਨੂੰ। ਜਿਹੜੇ ਉਸ ਨੂੰ ਜਾਣਦੇ ਸਨ ਉਹਦਾ ਬੁਰਾ ਨਹੀਂ ਸੀ ਮਨਾਉਂਦੇ। ਸੁਨਾਮ ਉਸ ਦੀ ਇੱਕ ਹਲਵਾਈ ਨੰਦ ਸਿੰਘ ਨਾਲ ਬੜੀ ਨੇੜਤਾ ਸੀਗੀ ਤੇ ਊਧਮ ਸਿੰਘ ਲੱਡੂਆਂ ਦਾ ਬਹੁਤ ਸ਼ੌਕੀਨ ਸੀਗਾ। ਨਵੇਂ ਭੇਸ ਵਿੱਚ ਊਧਮ ਸਿੰਘ ਨੰਦ ਸਿੰਘ ਦੀ ਦੁਕਾਨ ਉੱਪਰ ਜਾ ਕੇ ਖੜ੍ਹ ਗਿਆ। ਫਿਰ ਮਠਿਆਈਆਂ ਨੂੰ ਗਹੁ ਨਾਲ ਜਾਂਚਣ ਲੱਗਾ ਉਹ। ਨੰਦ ਸਿੰਘ ਘਬਰਾ ਗਿਆ, ਸ਼ਾਇਦ ਕੋਈ ਅਫਸਰ ਮਠਿਆਈ ਚੈੱਕ ਕਰਨ ਆਇਆ। ਉਹ ਕਾਹਲੀ ਨਾਲ ਗੱਦੀ ਤੋਂ ਉੱਠਿਆ, ਨਿਮਰਤਾ ਨਾਲ ਦੋਵੇਂ ਹੱਥ ਜੋੜ ਕੇ ਪੁੱਛਿਆ ਵੀ ਕੀ ਚਾਹੀਦਾ ਹਜ਼ੂਰ? ਦੇਖ ਰਿਹਾ, ਊਧਮ ਸਿੰਘ ਨੇ ਰੁੱਖੀ ਆਵਾਜ਼ ਵਿੱਚ ਕਿਹਾ। ਨੰਦ ਸਿੰਘ ਦਾ ਜਿਵੇਂ ਸਾਹ ਸੁੱਕ ਗਿਆ। ਊਧਮ ਸਿੰਘ ਨੇ ਪਹਿਲਾਂ ਵਰਗੀ ਆਵਾਜ਼ ਵਿੱਚ ਪੁੱਛਿਆ ਵੀ ਆਹ ਲੱਡੂ ਬਣੇ ਨੂੰ ਕਿੰਨੇ ਮਹੀਨੇ ਹੋ ਗਏ ਨੇ? ਇਹ ਤਾਜ਼ੇ ਨੇ ਹਜ਼ੂਰ, ਕੱਲ੍ਹ ਹੀ ਬਣਾਏ ਨੇ। ਨੰਦ ਸਿੰਘ ਦੀ ਕੰਬਦੀ ਜਿਹੀ ਆਵਾਜ਼ ਨਿਕਲੀ, ਕਿਵੇਂ ਪਤਾ ਲੱਗੇਗਾ ਵੀ ਕੱਲ੍ਹ ਹੀ ਬਣੇ ਨੇ? ਫਿਰ ਰੁੱਖੀ ਆਵਾਜ਼ ਸੁਣੀ। ਨੰਦ ਸਿੰਘ ਨੇ ਤੁਰੰਤ ਪਲੇਟ ਵਿੱਚ 2 ਲੱਡੂ ਰੱਖੇ, ਕਿਹਾ ਸਾਹਿਬ ਖਾ ਕੇ ਵੇਖ ਸਕਦੇ ਨੇ। ਊਧਮ ਸਿੰਘ ਨੇ ਪਲੇਟ ਫੜ ਲਈ। ਨੰਦ ਸਿੰਘ ਥੋੜ੍ਹਾ ਪਿੱਛੇ ਹਟ ਕੇ ਹੱਥ ਜੋੜ ਕੇ ਖੜ੍ਹ ਗਿਆ। ਹੁਣ ਊਧਮ ਸਿੰਘ ਤੋਂ ਹੋਰ ਨੌਟੰਕੀ ਨਾ ਹੋਈ, ਉਸ ਦਾ ਹਾਸਾ ਨਿਕਲ ਗਿਆ। ਉਹ ਨੰਦ ਸਿੰਘ ਸਰਦਾਰਾ, ਤੂੰ ਮੈਨੂੰ ਪਛਾਣਿਆ ਨਹੀਂ? ਇਸ ਆਵਾਜ਼ ਨੂੰ ਨੰਦ ਸਿੰਘ ਝੱਟ ਪਛਾਣ ਗਿਆ। ਹੋ ਤੇਰੀ ਸ਼ੇਰ ਸਿੰਘਾ, ਤੂੰ ਆਹ ਕੀ ਹੁਲੀਆ ਬਣਾਇਆ? ਉਹ ਮੈਂ ਤਾਂ ਡਰ ਹੀ ਗਿਆ ਸੀ ਵੀ ਮੇਰੇ ਤਾਂ ਉਹ ਕਹਿੰਦੇ ਹੁੰਦੇ ਨੇ ਨਾ ਵੀ ਚੜ੍ਹ ਗਈ ਸੀ ਮਗਜ ਨੂੰ। ਫਿਰ ਦੋਹਾਂ ਦੀਆਂ ਜੱਫੀਆਂ ਪੈ ਗਈਆਂ ਤੇ ਦੁਕਾਨ ਹਾਸਿਆਂ ਨਾਲ ਗੂੰਜ ਉੱਠੀ। ਊਧਮ ਸਿੰਘ ਦਾ ਸਾਰਾ ਤਣਾਅ ਜਾਂਦਾ ਰਿਹਾ, ਉਹ ਹੌਲਾ ਫੁੱਲ ਹੋ ਗਿਆ। ਫਿਰ ਦੋਵੇਂ ਪੁਰਾਣੀਆਂ ਯਾਦਾਂ ਫਰੋਲਦੇ ਰਹੇ। ਨੰਦ ਸਿੰਘ ਨੇ ਕਿਹਾ ਵੀ ਮੈਂ ਤਾਂ ਤੈਨੂੰ ਦੇਖ ਕੇ ਹੈਰਾਨ ਹੀ ਰਹਿ ਗਿਆ ਸ਼ੇਰ ਸਿੰਘਾ। ਊਧਮ ਸਿੰਘ ਨੇ ਹੱਸਦਿਆਂ ਕਿਹਾ ਵੀ ਇੱਕ ਦਿਨ ਐਸਾ ਆਵੇਗਾ ਨੰਦ ਸਿੰਘਾ, ਤੂੰ ਮੈਨੂੰ ਵੇਖ ਕੇ ਹੋਰ ਵੀ ਹੈਰਾਨ ਹੋਵੇਂਗਾ। ਨੰਦ ਸਿੰਘ ਊਧਮ ਸਿੰਘ ਦੇ ਇਹਨਾਂ ਬੋਲਾਂ ਦਾ ਮਤਲਬ ਤਾਂ ਨਾ ਸਮਝ ਸਕਿਆ, ਪਰ ਸੱਚ ਹੀ ਕੁਝ ਸਾਲਾਂ ਬਾਅਦ ਊਧਮ ਸਿੰਘ ਨੇ ਸਿਰਫ ਨੰਦ ਸਿੰਘ ਨੂੰ ਨਹੀਂ, ਪੂਰੇ ਸੁਨਾਮ ਦੇ ਲੋਕਾਂ ਨੂੰ ਤੇ ਵਿਸ਼ਵ ਭਰ ਦੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਸੁਨਾਮ ਵਿੱਚ ਊਧਮ ਸਿੰਘ ਆਪਣੇ ਖਾਸ ਦੋਸਤਾਂ ਨੂੰ ਮਿਲਿਆ। ਇਸ ਵਾਰ ਉਹ ਆਪਣੇ ਮਾਮੇ ਨੂੰ ਮਿਲਿਆ ਤਾਂ ਜ਼ਰੂਰ, ਪਰ ਉਹ ਆਪਣੇ ਗੂੜ੍ਹੇ ਮਿੱਤਰ ਮਨਜੀਤ ਸਿੰਘ ਕੋਲ ਠਹਿਰਿਆ। ਇੱਥੇ ਜੀਵਾ ਸਿੰਘ ਸੂਬੇਦਾਰ ਤੋਂ ਬਿਨਾਂ ਉਹਦੇ ਪਿਤਾ ਵੇਲੇ ਰਿਸ਼ਤੇਦਾਰ ਵੀ ਰਹਿੰਦੇ ਸਨ, ਹੁਸ਼ਿਆਰ ਸਿੰਘ, ਸ਼ਾਮ ਕੌਰ ਤੇ ਆਸ ਕੌਰ। ਕੋਈ ਉਹਦੀ ਚਾਚੀ ਲੱਗਦੀ ਸੀ, ਕੋਈ ਤਾਇਆ ਲੱਗਦਾ ਸੀਗਾ, ਕੋਈ ਭੈਣ, ਕੋਈ ਭੂਆ। ਆਸ ਕੌਰ ਊਧਮ ਸਿੰਘ ਦੇ ਚਾਚੇ ਦੀ ਕੁੜੀ ਸੀ, ਪਰ ਉਸ ਦਾ ਘਰ ਵਾਲਾ ਊਧਮ ਸਿੰਘ ਨੂੰ ਪਸੰਦ ਨਹੀਂ ਸੀ ਕਰਦਾ। ਇੱਕ ਦਿਨ ਉਹਨੇ ਕਿਹਾ ਵੀ ਸ਼ੇਰ ਸਿੰਘਾ, ਜਦੋਂ ਤੂੰ ਇੱਥੋਂ ਆ ਕੇ ਵਾਪਸ ਜਾਂਦਾ ਹੈ ਤਾਂ ਸਾਨੂੰ CID ਵਾਲੇ ਬਹੁਤ ਤੰਗ ਕਰਦੇ ਨੇ। ਕਿਉਂ ਤੰਗ ਕਰਦੇ ਨੇ? ਮੈਂ ਕੋਈ ਡਾਕੂ ਲੁਟੇਰਾ ਜਾਂ ਖੂਨੀ ਆ? ਨਹੀਂ, ਉਹ ਕਹਿੰਦੇ ਨੇ ਵੀ ਜਿਹੜਾ ਨੌਜਵਾਨ ਇਸ ਘਰ ਆਉਂਦਾ ਹੈ ਉਹ ਕ੍ਰਾਂਤੀਕਾਰੀ ਹੈ। ਮੈਨੂੰ ਖਬਰ ਕਰਕੇ ਗਏ ਨੇ ਵੀ ਹੁਣ ਵੀ ਪੁਲਿਸ ਤੇਰਾ ਪਿੱਛਾ ਕਰ ਰਹੀ ਹੈ। ਊਧਮ ਸਿੰਘ ਨੇ ਜ਼ਰਾ ਵੀ ਦੇਰ ਨਹੀਂ ਲਾਈ, ਆਪਣਾ ਸਮਾਨ ਚੁੱਕ ਕੇ ਆਪਣੇ ਦੋਸਤਾਂ ਹੁਸ਼ਿਆਰ ਸਿੰਘ ਤੇ ਮਨਜੀਤ ਸਿੰਘ ਕੋਲ ਜਾ ਰੱਖਿਆ ਉਹਨੇ।
ਰਾਤ ਵੇਲੇ ਮਨਜੀਤ ਸਿੰਘ ਨੇ ਕਿਹਾ ਵੀ ਆਪਾਂ ਕੱਲ੍ਹ ਬੰਗੇ ਚੱਲਣਾ। ਉੱਥੇ ਕੀ ਹੈ? ਊਧਮ ਸਿੰਘ ਨੇ ਪੁੱਛਿਆ। ਉੱਥੇ ਮੇਰਾ ਵੱਡਾ ਭਰਾ ਰਹਿੰਦਾ ਹੈ, ਮੈਂ ਉਸ ਨੂੰ ਤੇਰੇ ਬਾਰੇ ਦੱਸਿਆ ਹੋਇਆ ਬਈ ਸ਼ੇਰ ਸਿੰਘ ਇਨਕਲਾਬੀ ਤਾਂ ਹੈਗਾ ਹੀ ਹੈਗਾ, ਇੱਕ ਵਧੀਆ ਇੰਜੀਨੀਅਰ ਵੀ ਹੈਗਾ ਹੈ ਤੇ ਉਸ ਨੇ ਅਮਰੀਕਾ ਤੋਂ ਇੰਜੀਨੀਅਰਿੰਗ ਦੀ ਡਿਗਰੀ ਲਈ ਹੋਈ ਹੈ। ਕੀ ਕਿਹਾ ਫਿਰ ਤੇਰੇ ਭਰਾ ਨੇ? ਉਹਨੇ ਕਿਹਾ ਸੀ ਵੀ ਹੁਣ ਜਦੋਂ ਜਾਵੇ ਬੰਗੇ ਜ਼ਰੂਰ ਲੈ ਕੇ ਆਉਣਾ ਉਹਨੂੰ, ਫੇਰ ਤਾਂ ਜ਼ਰੂਰ ਚੱਲਾਂਗੇ, ਊਧਮ ਸਿੰਘ ਨੇ ਸਹਿਮਤੀ ਹੁੰਦਿਆਂ ਕਿਹਾ। ਊਧਮ ਸਿੰਘ ਮਨਜੀਤ ਦੇ ਭਰਾ ਨੂੰ ਮਿਲ ਕੇ ਉਹਦੇ ਵਿਚਾਰਾਂ ਨੂੰ ਜਾਣ ਕੇ ਬਹੁਤ ਉਤਸ਼ਾਹਿਤ ਹੋਇਆ। ਕੁਝ ਮਹੀਨੇ ਪਹਿਲਾਂ ਭਗਤ ਸਿੰਘ ਤੇ ਉਹਦੇ ਸਾਥੀਆਂ ਨੂੰ ਮਿਲੀ ਫਾਂਸੀ ਦੀ ਸਜ਼ਾ ਦਾ ਵੀ ਉਸ ਨੂੰ ਬਹੁਤ ਦੁੱਖ ਸੀਗਾ। ਉਸ ਨੇ ਦੱਸਿਆ ਵੀ ਬੰਗੇ ਤੋਂ ਨੇੜੇ ਹੀ ਭਗਤ ਸਿੰਘ ਦੇ ਪੁਰਖਿਆਂ ਦਾ ਪਿੰਡ ਖਟਕੜ ਕਲਾਂ ਹੈ। ਮੈਂ ਉਹ ਘਰ ਵੇਖ ਸਕਦਾ? ਊਧਮ ਸਿੰਘ ਨੇ ਪੁੱਛਿਆ। ਕਿਉਂ ਨਹੀਂ, ਹੋਰ ਬਹੁਤ ਜਾਂਦੇ ਨੇ ਵੇਖਣ, ਅਸੀਂ ਵੀ ਜਾ ਸਕਦੇ ਹਾਂ। ਤੇ ਉਹ ਤਿੰਨੋਂ ਭਗਤ ਸਿੰਘ ਦੇ ਪੁਰਖਿਆਂ ਦਾ ਪਿੰਡ ਵੇਖਣ ਚਲੇ ਗਏ। ਕੁਝ ਦਿਨਾਂ ਲਈ ਊਧਮ ਸਿੰਘ ਬੰਗੇ ਹੀ ਟਿਕ ਗਿਆ। ਆਉਣ ਵਾਲੇ ਦਿਨਾਂ ਦੀ ਯੋਜਨਾ ਬਣਾਉਣ ਲਈ ਉਹ ਕਾਫੀ ਚਿੰਤਤ ਸੀਗਾ। ਕੀ ਹੋਵੇਗਾ, ਕਿਵੇਂ ਹੋਵੇਗਾ, ਕਦੋਂ ਹੋਵੇਗਾ, ਇੰਗਲੈਂਡ ਕਿੱਦਾਂ ਪੁੱਜਾਂਗਾ? ਇਹਨਾਂ ਸਵਾਲਾਂ ਦਾ ਕੋਈ ਹੱਲ ਨਹੀਂ ਸੀ ਲੱਭਦਾ। ਬਿਨਾਂ ਮਤਲਬ ਉਹ ਬੰਗੇ ਕਸਬੇ ਵਿੱਚ ਘੁੰਮਦਾ ਰਹਿੰਦਾ। ਇੱਕ ਦਿਨ ਸ਼ਾਮ ਵੇਲੇ ਊਧਮ ਸਿੰਘ, ਮਨਜੀਤ ਤੇ ਉਹਦਾ ਭਰਾ ਬੰਗੇ ਦੇ ਬਾਜ਼ਾਰ ਵਿੱਚ ਇੱਕ ਹੋਟਲ ਤੇ ਚਾਹ ਪੀਣ ਲਈ ਰੁਕੇ। ਉਹ ਅਜੇ ਚਾਹ ਪੀ ਹੀ ਰਹੇ ਸਨ, ਉੱਧਰ ਇੱਕ ਲੰਗੜਾ ਸਾਂਢ ਆ ਨਿਕਲਿਆ। ਮਨਜੀਤ ਦੇ ਭਰਾ ਨੇ ਦੱਸਿਆ ਵੀ ਇਹ ਬੜਾ ਮਾਰ ਖੁੰਡਾ ਸਾਂਢ ਹੈ, ਅਚਾਨਕ ਹਮਲਾ ਕਰ ਦਿੰਦਾ ਹੈ। ਇਸੇ ਕਾਰਨ ਹੀ ਕਿਸੇ ਨੇ ਇਸ ਦੀ ਲੱਤ ਭੰਨੀ ਹੋਈ ਹੈ। ਇਸ ਨੂੰ ਸਜ਼ਾ ਦੇਣ ਲਈ ਤਾਂ ਇਸ ਦੀ ਜੀਭ ਵੀ ਕਿਸੇ ਨੇ ਕੱਢ ਦਿੱਤੀ ਹੈ। ਸੁਣ ਕੇ ਊਧਮ ਸਿੰਘ ਨੂੰ ਬੇਜ਼ੁਬਾਨ ਸਾਨ੍ਹ ਉੱਪਰ ਬਹੁਤ ਤਰਸ ਆ ਗਿਆ ਤੇ ਉਹ ਚਾਹ ਪੀਣੀ ਛੱਡ ਕੇ ਜਾ ਕੇ ਸਾਨ੍ਹ ਨੂੰ ਪਿਆਰ ਨਾਲ ਪਲੋਸਣ ਲੱਗ ਪਿਆ। ਅਚਾਨਕ ਸਾਨ੍ਹ ਨੇ ਊਧਮ ਸਿੰਘ ਉੱਪਰ ਹਮਲਾ ਕਰ ਦਿੱਤਾ। ਉਸ ਨੇ ਦੌੜ ਕੇ ਇੱਕ ਦੁਕਾਨ ਅੰਦਰ ਵੜ ਕੇ ਆਪਣੀ ਜਾਨ ਬਚਾਈ। ਉਹ ਕੀ ਲੋੜ ਸੀ ਪੰਗਾ ਲੈਣ ਦੀ? ਮਨਜੀਤ ਦੇ ਬੋਲਾਂ ਵਿੱਚ ਡਰ ਸੀਗਾ। ਮੇਰੇ ਕੋਲੋਂ ਰਿਹਾ ਨਹੀਂ ਗਿਆ ਯਾਰ, ਮੈਂ ਤਾਂ ਉਸ ਨੂੰ ਪਿਆਰ ਕਰਨ ਗਿਆ ਸੀਗਾ, ਪਰ ਜਾਨਵਰ ਨੇ ਸਮਝਿਆ ਹੋਣਾ ਹੈ ਵੀ ਮੈਨੂੰ ਮਾਰਨ ਆਇਆ ਜਾਂ ਬੰਨ੍ਹਣ ਆਇਆ। ਚੱਲ ਕੋਈ ਨਾ, ਇੱਕ ਮੱਤ ਤਾਂ ਆ ਗਈ ਬਈ ਓਪਰੇ ਸਾਨ੍ਹ ਨੂੰ ਛੇੜੀਦਾ ਨਹੀਂ ਹੁੰਦਾ, ਆਖ ਕੇ ਊਧਮ ਸਿੰਘ ਹੱਸ ਪਿਆ। ਇਸ ਦੌਰਾਨ ਉੱਥੇ ਇੱਕ ਕਾਰ ਆ ਕੇ ਰੁਕੀ। ਉਸ ਵਿੱਚੋਂ ਇੱਕ ਨੌਜਵਾਨ ਲੜਕੀ ਨਿਕਲੀ। ਸਾਨ੍ਹ ਨੇ ਉਸ ਉੱਪਰ ਹਮਲਾ ਕਰ ਦਿੱਤਾ ਤੇ ਹੇਠਾਂ ਸੁੱਟ ਲਿਆ ਉਹਨੂੰ। ਲੜਕੀ ਚੀਕਾਂ ਮਾਰਨ ਲੱਗ ਪਈ। ਦੁਕਾਨਦਾਰ ਝੱਟ ਬਾਹਰ ਨਿਕਲ ਆਏ ਤੇ ਰੌਲਾ ਪਾਉਣ ਲੱਗ ਪਏ। ਊਧਮ ਸਿੰਘ ਛਾਲ ਮਾਰ ਕੇ ਦੁਕਾਨ ਵਿੱਚੋਂ ਬਾਹਰ ਆਇਆ, ਇੱਕ ਪਾਸੇ ਪਿਆ ਵੰਝ ਚੁੱਕਿਆ ਤੇ ਸਾਨ੍ਹ ਨੂੰ ਕੁੱਟਣ ਲੱਗ ਪਿਆ ਉਹ, ਕਦੇ ਸਿੰਗਾਂ ਤੇ, ਕਦੇ ਮੂੰਹ ਤੇ, ਕਦੇ ਪੁੜਿਆਂ ਤੇ। ਡਾਂਗ ਦੇ ਲਗਾਤਾਰ ਵਾਰ ਨਾਲ ਸਾਨ੍ਹ ਬੌਂਦਲ ਗਿਆ ਤੇ ਭੱਜ ਨਿਕਲਿਆ ਉਹ। ਨੌਜਵਾਨ ਲੜਕੀ ਬੇਹੋਸ਼ ਹੋ ਗਈ ਸੀ। ਊਧਮ ਸਿੰਘ ਤੇ ਉਹਦੇ ਦੋਸਤ ਲੜਕੀ ਨੂੰ ਹਸਪਤਾਲ ਲੈ ਗਏ। ਲੜਕੀ ਦੀ ਜਾਨ ਬਚ ਗਈ। ਇੱਕ ਦਿਨ ਸਵੇਰੇ ਹੀ ਊਧਮ ਸਿੰਘ ਨੇ ਆਪਣੇ ਦੋਸਤ ਨੂੰ ਕਿਹਾ ਵੀ ਇੱਥੇ ਰਹਿ ਕੇ ਤਾਂ ਮੈਂ ਵਕਤ ਬਰਬਾਦ ਕਰ ਰਿਹਾ, ਮੈਂ ਅੰਮ੍ਰਿਤਸਰ ਜਾਵਾਂਗਾ। ਦੋਸਤ ਜਾਣਦੇ ਸਨ ਵੀ ਉਹ ਆਪਣਾ ਫੈਸਲਾ ਬਦਲੇਗਾ ਨਹੀਂ। ਫਿਰ ਵੀ ਮਨਜੀਤ ਸਿੰਘ ਨੇ ਪੁੱਛਿਆ ਵੀ ਆਪਾਂ ਤਾਂ ਰਾਘੋ ਮਾਜਰੇ ਪਟਵਾਰੀ ਰਾਮ ਸਿੰਘ ਨੂੰ ਮਿਲਣਾ ਸੀਗਾ। ਉਹ ਯਾਰ, ਉਹ ਫੇਰ ਸਹੀ ਕਦੇ, ਊਧਮ ਸਿੰਘ ਨੇ ਲਾਪਰਵਾਹੀ ਨਾਲ ਕਿਹਾ। ਆਪਣੇ ਭਗਵਾਨ ਸਿੰਘ ਲੌਂਗੋਵਾਲ ਕੋਲ ਵੀ ਜਾਣਾ ਸੀਗਾ, ਪਰਜਾ ਮੰਡਲ ਵਾਲੇ ਕੋਲ ਵੀ। ਮਨਜੀਤ ਸਿੰਘ ਨੇ ਪਹਿਲਾਂ ਬਣਾਏ ਪ੍ਰੋਗਰਾਮ ਬਾਰੇ ਯਾਦ ਕਰਵਾਇਆ। ਊਧਮ ਸਿੰਘ ਗਾਉਣ ਲੱਗਾ ਵੀ ਜਿੰਦੇ ਰਹੇ ਤਾਂ ਮਿਲਾਂਗੇ ਲੱਖ ਵਾਰੀ, ਨਹੀਂ ਤਾਂ ਸੁਨੇਹਾ ਸਾਡਾ ਪਹੁੰਚਾ ਦੇਣਾ। ਤੇ ਊਧਮ ਸਿੰਘ ਬੰਗੇ ਤੋਂ ਹੀ ਅੰਮ੍ਰਿਤਸਰ ਹੀ ਰਵਾਨਾ ਹੋ ਗਿਆ।
ਅੰਮ੍ਰਿਤਸਰ ਆ ਕੇ ਊਧਮ ਸਿੰਘ ਲੰਬੀ ਉਡਾਰੀ ਮਾਰਨ ਤੋਂ ਪਹਿਲਾਂ ਕੁਝ ਪੈਸੇ ਕਮਾਉਣ ਬਾਰੇ ਸੋਚਣ ਲੱਗ ਪਿਆ। ਉਸ ਨੇ ਆਪਣੇ ਮਿੱਤਰ ਤਾਰਾ ਸਿੰਘ ਨੂੰ ਕਿਹਾ ਵੀ ਕਦੇ-ਕਦੇ ਮੇਰਾ ਜੀ ਵੀ ਇੱਕ ਆਮ ਨਾਗਰਿਕ ਵਾਂਗ ਰਹਿਣ ਨੂੰ ਕਰਦਾ। ਇਹ ਤਾਂ ਬਹੁਤ ਚੰਗੀ ਗੱਲ ਹੈ, ਪਰ ਕਰੇਂਗਾ ਕੀ? ਤਾਰਾ ਸਿੰਘ ਨੇ ਪੁੱਛਿਆ ਉਹਨੂੰ। ਇੱਕ ਚਿੱਤਰਕਾਰੀ ਦੀ ਦੁਕਾਨ ਖੋਲਾਂਗਾ, ਉੱਥੇ ਹੀ ਫਰਨੀਚਰ ਦਾ ਕੰਮ ਵੀ ਕਰਾਂਗਾ। ਮੈਂ ਕਾਰ ਰਿਪੇਅਰ ਵੀ ਕਰ ਸਕਦਾ, ਲੋੜ ਪਈ ਤਾਂ ਵਾਣ ਵੀ ਵੱਟ ਸਕਦਾ। ਜੇਲ੍ਹ ਵਿੱਚੋਂ ਮੈਂ ਬੜਾ ਕੁਝ ਸਿੱਖ ਕੇ ਆਇਆ, ਊਧਮ ਸਿੰਘ ਨੇ ਦੱਸਿਆ ਉਹਨੂੰ। ਫੇਰ ਤਾਂ ਉਦੇ ਸਿੰਘ ਤੂੰ ਕਮਾਲ ਦਾ ਕਾਰੀਗਰ ਹੈ, ਤੂੰ ਕੋਈ ਦੁਕਾਨ ਲੱਭ ਤਾਰਾ ਸਿੰਘ। ਅੰਮ੍ਰਿਤਸਰ ਦੇ ਘੰਟਾਘਰ ਨੇੜੇ ਇੱਕ ਦੁਕਾਨ ਲੱਭ ਗਈ। ਊਧਮ ਸਿੰਘ ਨੇ ਇਸ ਉੱਪਰ ਪੇਂਟਰ ਮੁਹੰਮਦ ਸਿੰਘ ਆਜ਼ਾਦ ਦਾ ਬੋਰਡ ਲਿਖ ਕੇ ਟੰਗ ਦਿੱਤਾ। ਸੂਈਏ ਉਸ ਦੀਆਂ ਹਰਕਤਾਂ ਉੱਪਰ ਲਗਾਤਾਰ ਨਜ਼ਰ ਰੱਖ ਰਹੇ ਸਨ। ਇੱਥੇ ਉਸ ਨੇ ਵਿਹਲੇ ਸਮੇਂ ਕ੍ਰਾਂਤੀਕਾਰੀ ਸਾਹਿਤ ਦਾ ਅਧਿਐਨ ਸ਼ੁਰੂ ਕਰ ਦਿੱਤਾ। ਮੀਆਂਵਾਲੀ ਜੇਲ੍ਹ ਵਿੱਚ ਭਗਤ ਸਿੰਘ ਨੇ ਉਸ ਨੂੰ ਵੱਧ ਤੋਂ ਵੱਧ ਇਨਕਲਾਬੀ ਸਾਹਿਤ ਪੜ੍ਹਨ ਲਈ ਕਿਹਾ ਸੀ। ਊਧਮ ਸਿੰਘ ਦੀ ਇਹ ਦੁਕਾਨ ਇਨਕਲਾਬੀਆਂ ਦੇ ਮਿਲਣ ਦੀ ਥਾਂ ਬਣ ਗਈ ਸੀ। ਦੁਕਾਨ ਵਿੱਚ ਕੰਮ ਘੱਟ ਹੁੰਦਾ ਸੀ ਤੇ ਇਨਕਲਾਬੀ ਯੋਜਨਾਵਾਂ ਵਧੇਰੇ ਬਣਦੀਆਂ ਸਨ। ਇੱਕ ਦਿਨ ਸ਼ਾਮ ਵੇਲੇ ਇੱਕ ਸੰਨਿਆਸੀ ਸਾਧੂ ਦੁਕਾਨ ਉੱਪਰ ਆਇਆ। ਊਧਮ ਸਿੰਘ ਨੇ ਪੁੱਛਿਆ ਵੀ ਸਾਧੂ ਬਾਬਾ ਕੀ ਚਾਹੀਦਾ? ਕੀ ਇਹੋ ਕੇਂਦਰ ਹੈ? ਸੰਨਿਆਸੀ ਨੇ ਪੁੱਛਿਆ। ਊਧਮ ਸਿੰਘ ਇੱਕਦਮ ਚੁਕੰਨਾ ਹੋ ਗਿਆ, ਕੋਈ ਸੂਈਆ ਹੀ ਨਾ ਹੋਵੇ। ਐਨਾ ਤਾਂ ਉਸ ਨੂੰ ਪਤਾ ਸੀ ਵੀ ਉਸ ਉੱਪਰ ਨਜ਼ਰ ਰੱਖੀ ਜਾ ਰਹੀ ਹੈ। ਉਹ ਬੋਲਿਆ ਵੀ ਕੇਂਦਰ ਵੇਂਦਰ ਦਾ ਕੋਈ ਪਤਾ ਨਹੀਂ ਹੈਗਾ, ਮੈਂ ਤਾਂ ਕਾਰੀਗਰ ਹਾਂ, ਕੁਝ ਬਣਵਾਉਣਾ ਤਾਂ ਦੱਸ। ਘਬਰਾ ਨਾ ਬੱਚਾ, ਮੇਰਾ ਨਾਮ ਸਵਾਮੀ ਸ਼ਰਧਾਨੰਦ ਹੈ, ਸੰਨਿਆਸੀ ਬੋਲਿਆ। ਓਹੋ, ਖਿਮਾ ਕਰਨਾ ਬਾਬਾ ਜੀ, ਅਮਰੀਕਾ ਵਿੱਚ ਸਾਂ, ਉੱਥੇ ਲਾਲਾ ਹਰਦਿਆਲ ਅਕਸਰ ਆਪ ਦਾ ਨਾਮ ਲੈਂਦੇ ਰਹਿੰਦੇ ਸਨ। ਸੋ ਦੋਸਤੋ, ਇਹ ਸੀ ਊਧਮ ਸਿੰਘ ਦੀ ਜ਼ਿੰਦਗੀ ਦਾ ਭਾਗ 22ਵਾਂ ਤੇ ਭਾਗ 23ਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।